ਇਹ ਉਸੇ ਪਿੰਡ ਦਾ ਨੌਜਵਾਨ ਅੱਜ ਪੁੱਜਿਆ ਸਰਾਭੇ ਦੀ ਧਰਤੀ ਤੇ। ਆ ਜਗਦੀਪ ਸਿੰਘ ਸੇਖੋਂ ਹੈ, ਆ ਨਾਟ ਝੋਟਿਆ। ਪੱਟੂ ਮੈਨੂੰ ਲੱਗਦਾ ਫੜਨ ਲੱਗਿਆ ਸੀ ਉਹਨੂੰ, ਪਰ ਸਾਹਮਣੇ ਲੱਗਿਆ ਪਿਆ ਜ਼ੋਰ। ਹਰਪਾਲ ਕਾਲਮਾ ਵਾਲਾ ਲਾ ਗਿਆ ਤਕੜੀਆਂ ਵਾਲਾ ਮਾਣ ਕਰਦਾ ਇਸ ਨੌਜਵਾਨ ਦੀ ਖੇਡ ਤੇ, ਯਾਰੀ ਪੱਕੀ ਹੈ। ਔਰ ਸਾਹਮਣੇ ਵੇਖਦਾ ਵੀ ਇਸ ਵੇਲੇ ਪੈਂਦੀ ਹੋਈ ਰੇਡ, ਆਓ ਲੱਗਦਾ ਤਕੜਾ ਜੱਫਾ।
ਅੰਨੀ ਜਾਨ ਦਾ ਮਾਲਕ ਆ। ਆਹ ਵੇਖਦਾ ਹੈ, ਧੱਕਮ ਧੱਕੀ ਹੁੰਦੀ ਜਵਾਨੀ, ਵੱਜੀ ਹੋਈ ਕੈਂਚੀ। ਹੁਣ ਕਾਲਮ ਵਾਲਾ ਲਾਉਂਦਾ ਹੋਇਆ ਜੱਫਾ। ਆ ਵੀ ਨੰਬਰ ਤਾੜੀਆਂ ਵਾਲਾ ਹੋਊਗਾ। ਪਿੰਡ ਸਰਾਭੇ ਵਿੱਚ ਕੱਲੀ ਕੱਲੀ ਰੇਡ ਵੇਖਣ ਵਾਲੀ ਹੈ ਔਰ ਕੱਲਾ ਕੱਲਾ ਜੱਫਾ।
ਵੱਡੀ ਕਲੱਬ ਹੈ ਔਰ ਮਲੇਰਕੋਟਲੇ ਦੇ ਕੱਪ ਦੇ ਹਾਰ ਲਏ। ਆ ਟੱਕਰ, ਆ ਟੱਕਰ ਵੱਡੀ, ਇੱਕ ਪਾਸੇ bullet ਔਰ ਦੂਜੇ ਪਾਸੇ shillu. shillu ਤੇ bullet, shillu ਤੇ bullet, shillu ਤੇ bullet, shillu ਤੇ bullet, shillu ਤੇ bullet.
Kabaddi, kabaddi, kabaddi. ਕੋਈ ਨਹੀਂ ਦਿੰਦਾ, ਧੱਕੇ ਨਾਲ ਹੱਕ ਲੈਣਾ ਪੈਂਦਾ ਹੈ। ਕੀ ਜੀਣਾ ਭੇਡਾਂ ਦੀਆਂ ਹੇੜਾਂ ਦਾ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ।
ਹੱਥ
ਆ ਇਲਾਕਾ
ਸ਼ੇਰਾਂ ਦਾ। ਮਿੱਤਰਾ ਇਲਾਕਾ, ਮਿੱਤਰਾ ਇਲਾਕਾ, ਮਿੱਤਰਾ ਇਲਾਕਾ। ਜਿਵੇਂ ਕਹਿੰਦੇ ਹੁੰਦੇ ਵੀ ਸਰਾਭਾ ਤਾਂ ਇੱਕੋ ਹੀ ਹੋਇਆ ਹੈ, ਸਰਾਭਾ ਤਾਂ ਇੱਕੋ ਹੀ ਹੋਇਆ ਹੈ। ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਇੱਕ ਪਾਸੇ shillu ਔਰ ਦੂਜੇ ਪਾਸੇ bullet. bullet ਤੇ shillu, ਟੱਕਰ, ਟੱਕਰ ਵੱਡੀ, ਟੱਕਰ ਵੱਡੀ, ਟੱਕਰ ਵੱਡੀ।
ਦੁੱਗ ਦੁੱਗ।
ਆਓ ਸਿਰੇ ਦਾ ਮੈਚ ਇਸ ਵੇਲੇ ਖੇਡ ਮੈਦਾਨ ਅੰਦਰ ਅੱਜ ਦੇ ਦਿਨ ਦਾ ਫਾਈਨਲ। ਇੱਕ ਪਾਸੇ ਪ੍ਰਤਾਪ ਕੜਿਆਣੇ ਦਾ, ਆਓ ਜੱਫਾ ਲਾਉਂਦਾ।
ਹਾਈਟ ਘੱਟ ਹੈ ਪਰ ਜਿਗਰਾ ਬਹੁਤ ਵੱਡਾ ਹੈ। ਇਹ ਵੱਡਾ ਸਟਾਰ ਹੈ, ਤਰਸੇਮ ਭੰਡਾਲ ਦਾ ਪੋਤਰਾ ਹੈ। ਆਹ ਵੇਖਣਾ ਹੈ, ਗਰਾਊਂਡ ਥੋੜਾ ਸਲਿਪਰੀ ਹੋ ਚੁੱਕਾ ਹੈ ਔਰ ਕੱਲਾ ਕੱਲਾ ਪੁਆਇੰਟ ਕੀਮਤੀ ਹੈ, ਕੱਲਾ ਕੱਲਾ ਅੰਕ ਬੜਾ ਕੀਮਤੀ ਹੈ, ਕੱਲਾ ਕੱਲਾ ਪੁਆਇੰਟ ਬੜਾ ਕੀਮਤੀ ਹੈ। ਪਿੰਡ ਸਰਾਭੇ ਦਾ ਕੌਡੀ ਕੱਪ ਚੱਲ ਰਿਹਾ ਹੈ। ਧੁੰਦ।